ਲਓ ਵੀ ਬਾਬਿਓ, ਆਪਣਾ ਇੱਕ ਭਰਾ ਰਹਿ ਗਿਆ ਸੀ ਤੇ ਆਪਾਂ ਚੱਲੇ ਉਹਨੂੰ ਲੈਣ। ਠੀਕ ਹੈ ਜੀ। ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਸੋ ਬਾਬਿਓ, ਅਸੀਂ ਸਾਰੇ ਉੱਠ ਚੁੱਕੇ ਆਂ ਤੇ ਚਾਹ ਡੇ ਆ ਪੀਣ।
ਤੇ ਉੱਠ ਚੁੱਕੇ ਹੱਥ ਜੋੜ ਕੇ ਗੁੱਡ ਮਾਰਨਿੰਗ ਡਿਆ ਬੁਲਾਉਣ।
ਠੀਕ ਆ। ਤੇ ਸੋ ਅੱਜ ਦੇ ਬਲੌਗ ਦੀ ਆਪਣੀ ਸ਼ੁਰੂਆਤ ਹੋ ਚੁੱਕੀ ਹੈ ਤੇ ਤੁਹਾਨੂੰ ਪਤਾ ਬਲੌਗ ਅੱਜ ਬਹੁਤ ਹੀ ਬਹੁਤ ਹੀ ਜ਼ਿਆਦਾ ਘੈਂਟ ਹੋਣ ਵਾਲਾ।
ਹੈਲੋ ਮਾਈ ਡੀਅਰ ਫਰੈਂਡਸ, ਪੱਟੀ ਸਾਹਿਬ ਉੱਠ ਗਏ ਨੇ।
ਠੀਕ ਹੈ ਜੀ।
ਲੈ ਤੇ ਤੂੰ ਤੇ ਸੁੱਤਾ ਵਾ ਹਾਲੇ ਤੱਕ ਤੇ।
ਇਹ ਆਪਣਾ
ਨਹੀਂ ਨਹੀਂ, ਅਸੀਂ- ਮੈਂ ਤੇ ਇਹ ਅਲਾਰਮ ਲਾ ਕੇ ਬੈਠਾ ਤੇ ਉੱਠਿਆ ਸਾਰੇ ਤੋਂ ਲੇਟ ਆ।
ਹਾਂ।
ਬਾਬੇ ਓਏ, ਉਹ ਬੰਦਾ ਵੱਜਣੇ ਹਾਲੇ ਹਾਲੇ ਤੱਕ ਕਰੂੜੀ ਵੀ ਨਹੀਂ ਕਿਤੇ ਸਿੱਧੀ ਚਾਹ।
ਉਹ ਸਾਡੇ ਸਾਇੰਟਿਸਟ ਆ, ਅਸੀਂ ਸਾਇੰਸ ਨੂੰ ਫੋਲੋ ਕਰਦੇ ਆ।
ਸਾਇੰਸ ਨਾਲ ਚੱਲਦੇ ਯਾਰ ਇਹ।
ਪਤਾ ਮੈਨੂੰ ਸਾਇੰਸ ਨਾਲ ਚੱਲਦਾ ਤੂੰ
ਹੋਰ ਕੀ, ਪਹਿਲੀ ਲਾਰ ਆਪਣੇ ਅੰਦਰ ਜਾਣੀ ਚਾਹੀਦੀ ਹੈ ਵੀਰੇ।
ਸਾਇੰਸ ਜੋ ਕਹਿੰਦੀ ਉਹ ਹੋਣਾ।
ਆਪਣੀ ਲਾਲ ਘੱਲਦਾ ਤੂੰ ਅੰਦਰ।
ਹਾਂ,
ਓਏ ਉਧਰ ਵੀ ਕਰ।
ਸਾਲਾ ਲਾਲਾ ਉਹ ਲ- ਕਰਦਾ ਕੀ ਲਾਲਾ ਖਾਣਾ।
ਨਿੱਕੀ ਜੂੜੀ ਕੀ ਕਰਦਾ?
ਉਹ ਕਹਿਣ ਡਿਆ ਵਾਂ।
ਤੂੰ ਸੁਮੋ ਪਹਿਲਵਾਨ
Hello everyone,
ਵੀਰ
ਤੇ Veer.
welcome to my channel.
ਵੀਰ ਮੰਡੀ ਤੋਂ ਸੱਚੀ ਕਿਹਾ ਸੀ ਨਾ ਵੀ ਇਹਦਾ ਸ਼ੋਲਡਰ ਵਧੀਆ ਵਾ।
ਤੇ ਵੀੜ ਇਹ ਹੁਣ ਤੂੰ ਵੀਡੀਓ ਕਿਸ ਤਰ੍ਹਾਂ ਬਣਾਉਣ ਡਿਆ?
ਵੀਰ, ਹੁਣ ਇਹਦੀ ਤੁਸੀਂ ਟੋਰ ਵੇਖ ਲਓ ਤੇ ਹੁਣ ਦਸ ਵਜੇ ਨੂੰ ਇਹਦੀ ਟੋਰ ਵੇਖ ਲਓ।
ਆਹੋ, ਹੁਣ ਬੰਦਾ ਵੇਖ ਲਿਓ ਓਏ।
ਓਏ ਇੱਥੇ ਸ਼ੱਕਰ ਬਾਰੇ ਪਈ ਬੜਾ।
ਉਹ ਵਿਆਹ ਵਾਲਾ ਮੁੰਡਾ ਤੇ ਹਲੇ ਨਹਾਤਾ ਹੀ ਨਹੀਂ ਆ। ਕੀ ਗੱਲ ਆ?
ਅਸੀਂ ਨਹੀਂ ਨਹਾਉਂਦੇ ਜੀ,
ਹੈ ਇੱਧਰ ਇਹ ਖੁਸ਼ੀਆਂ ਕਿਆ ਬਾਤ ਆ ਭੰਗੜੇ ਦੀ।
ਪ੍ਰੈਕਟਿਸ ਕਰ ਰਹੇ, ਪ੍ਰੈਕਟਿਸ
ਤੇ ਪੁੱਤ ਜੇ ਸਟੇਜ ਤੇ ਹੋ ਕੇ ਨੱਚ ਲਾ ਵੀ ਦਿੰਦੇ ਹੁੰਦੇ ਥੱਲਿਓਂ, ਉਹਨਾਂ ਤੱਕ ਨਹੀਂ ਨਚਾਉਂਦੇ ਹੁੰਦੇ ਸੱਭਿਆਚਾਰ ਵਾਲੇ।
ਕਰਨਾ ਮੈਂ ਸਾਰਾ ਕੁਝ ਕਰਨਾ। ਆ ਲਾਜੂ ਅੱਜ ਪਤਾ ਲੱਗ ਜੂਗਾ ਨਾ। ਇੱਕ ਵਾਰ ਥੱਲੇ ਸਟੈਪ ਵਾਲਾ ਵੇਖ ਲਓ। ਹਾਂਜੀ, ਤੇ ਕਾ ਆ ਗਿਆ ਇਹ ਐਸਡੀਓ ਸਾਹਿਬ।
ਤਾਰਾਂ ਕਢਾਉਣੀਆਂ, ਤਾਰਾਂ ਬਿਜਲੀ ਵਾਲੇ ਆ ਗਏ ਨੇ, ਆ ਗਏ ਬਿਜਲੀ।
ਐਸਪੀ ਸਾਹਿਬ। ਲਓ ਵੀ ਮਤਰੋ, ਤੇ ਮੈਂ ਨਾ ਸਜਾਵਟਾਂ ਘਰ ਦੀਆਂ ਚੱਲ ਰਹੀਆਂ ਪੂਰੀਆਂ ਹੈ। ਤੇ ਆਹ ਆਪਣੇ ਵੀਰ ਪਤਾ ਨਹੀਂ ਕਿੱਥੋਂ ਆਏ ਸਜਾਵਟ ਕਰਨ। ਕਿੱਥੋਂ ਆਏ ਵੀਰ ਜੀ? ਤਰਸਿੱਕਿਓਂ? ਫਿਰ ਤਾਂ ਲਾਗੋਂ ਹੀ ਆ। ਡੈਕੋਰੇਸ਼ਨ ਵਾਸਤੇ ਚੱਲ ਰਹੀਆਂ ਸਜਾਵਟਾਂ ਪੂਰੀਆਂ। ਮੈਂ ਨਾ ਕਿਆ ਹੀ ਬਾਤ ਆ। ਲਓ ਵੀ ਮਤਲਬ ਚੱਲਦੀਆਂ ਹੋਈਆਂ ਵਿਆਹ ਦੀਆਂ ਤਿਆਰੀਆਂ। ਮੈਂ ਨਾ ਪੈਲਸ ਚ ਪਹੁੰਚਾਉਂਦੇ ਹੋਏ ਸਮਾਨ। ਠੀਕ ਹੈ ਜੀ। ਲਓ ਵੀ ਮਤਰੋ, ਆ ਮੇਰੇ ਭਰਾ ਨੇ ਕੀਤਾ ਰਿਜ਼ੋਰਟ ਜਿੱਥੇ Marriage ਆ ਭਰਾ ਦੀ। ਠੀਕ ਹੈ ਜੀ, ਤਿਆਰੀਆਂ ਚੱਲ ਰਹੀਆਂ ਗੈਮੋ ਗੈਮ।
ਡੈਕੋਰੇਸ਼ਨ ਚੈੱਕ ਕਰ ਸਕਦੇ। ਲਓ ਜੀ ਮਤਲਬ ਅਸੀਂ ਅਸੀਂ ਆਏ ਪੈਲਸ 'ਚ ਸਮਾਨ ਲਾਉਣ। ਠੀਕ ਹੈ, ਸਮਾਨ ਲੈਂਦਾ ਆਇਆ ਤੇ ਇੱਧਰ ਤਿਆਰੀਆਂ ਚੱਲਦੀਆਂ ਹੋਈਆਂ ਚਾਰੇ ਪਾਸੇ। ਠੀਕ ਹੈ ਜੀ। ਹੋ ਕਿੱਦਾਂ? ਇਹਦੇ ਬੰਦੇ ਆਪਣੇ ਹੀ ਡੇ ਆ। ਹੋਰ ਕਿੱਦਾਂ, ਠੀਕ ਠਾਕ? ਤਿਆਰੀਆਂ ਚੱਲ ਰਹੀਆਂ ਮੇਰੇ ਵੀਰੋ। ਇੱਧਰ ਫਰੂਟ ਚਾਟ ਨਾ ਪੂਰੀ ਗੱਲਬਾਤ ਚੈੱਕ ਸਕਦੇ ਹੋ। ਮਹਾਰਾਜ ਰਿਜ਼ੋਰਟ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ,
ਇਹਨੂੰ ਮੈਂ ਕਹਿੰਦਾ ਨਾਗਰਾਜ ਜਾਂ ਡੱਡੂਆਂ ਨੇ ਵਾਲਾ ਜਿਹੜਾ ਛੱਡ ਗਿਆ ਸੀ ਇੱਕ
ਪੂਰੀ ਗੱਲਬਾਤ।
ਭੱਠੇ ਦੇ ਨਾਲ ਹੀ ਆ ਭੱਠੇ ਲਾਗੇ। ਤੇ ਦੱਸੋ, ਮੈਂ ਦੱਸੋ, ਮੈਂ ਸਮੋਸੀ ਭਰਨੀ ਹੈ, ਮੈਂ ਮੁੰਡੇ ਨੇ ਤੁਹਾਡੀ ਗੱਲ ਕਰਾਵਾਂ।
ਲਓ ਵੀ ਮਤਲਬ ਮੈਂ ਨਾ ਪੂਰੀਆਂ ਤਿਆਰੀਆਂ ਚੱਲ ਰਹੀਆਂ ਤੇ ਹਾਲੇ ਅਸੀਂ ਤੇ ਆਪ ਤਿਆਰ ਹੋ ਕੇ ਆਉਣਾ। ਅਸੀਂ ਤੇ ਆਏ ਸੀ ਬਸ ਸਮਾਨ ਸਮੂਨ ਛੱਡਣਾ। ਇੱਧਰ ਡੀਜੇ ਦਾ ਖਾਸ ਪ੍ਰਬੰਧ। ਮੈਂ ਨਾ ਵੇਖਿਓ ਕਿਦਾਂ ਲੱਤ ਘੁੰਮਦੀ ਸ਼ਾਮਾਂ ਤੱਕ। ਠੀਕ ਹੈ ਜੀ, ਤੇ ਰਿਜ਼ੋਰਟ ਤੁਸੀਂ ਚੈੱਕ ਕਰ ਸਕਦੇ। ਜਦੋਂ ਕੰਮ ਦਾ ਟਾਈਮ ਸੀ ਤੇ ਉਦੋਂ ਇਹ ਪਹੁੰਚਿਆ ਨਹੀਂ ਤੇ ਹੁਣ ਪਹੁੰਚ ਗਿਆ ਵਾ।
ਮੈਂ ਮੇਨ ਕੰਮ ਕਰਕੇ ਆਇਆ ਭੈਣ ਦੇ ਯਾਰ।
ਉਹ ਤੇਰਾ ਭਲਾ ਜੇ ਆਹ ਡਾਉਣੀਆਂ ਅੱਜ, ਤੇਰਾ ਭਲਾ ਜੇ। ਮੈਂ ਨਾ ਵੇਖਿਓ ਕਿੱਦਾਂ ਜੁੜਦੀਆਂ ਪਰਚੀਆਂ।
ਹਵਾਈ ਡਾਲ ਦੀਆਂ ਮੇਰੇ ਭਰਾ ਨੇ।
ਕਿਆ ਹੀ ਬਾਤ ਆ, ਕਿਆ ਹੀ ਬਾਤ ਆ, ਕਿਆ ਹੀ ਬਾਤ ਕਰਾਈ ਪਈ ਆ ਮੈਂ ਨਾ ਮੁੰਡਿਆਂ ਨੇ।
ਕਾਨੂੰ ਗੱਲਾਂ।
ਹਾਲੇ ਅਸੀਂ ਨਹਾਤੇ ਧੋਤੇ ਨਹੀਂ ਆ ਹੈ। ਲਓ ਵੀ ਇੱਧਰ ਟਿੱਕੀ ਦੇ ਸਟਾਲ ਤੇ ਨਾਲ ਨਿਊਡਲ ਵਗੈਰਾ ਦੇ ਸਟਾਲ ਸਭੀ ਲੱਗੇ ਹੋਏ ਆ ਤੇ ਮੇਰੇ ਵੀਰੋ ਅਸੀਂ ਵੀ ਘਰੋਂ ਆਣ ਕੇ ਚੈੱਕ ਕਰਾਂਗੇ ਹੌਲੀ ਹੌਲੀ। ਤੇ ਹੁਣ ਮੇਰੇ ਵੀਰ ਜਿਹੜੇ ਸਾਡੇ ਵਰਗੇ ਉਹ ਵੀ ਸਾਰੇ ਤੁਰੇ ਫਿਰਦੇ ਆ ਜੀ। ਇੱਕ ਕਰੋ ਉਸਤਾਦ ਜੀ ਵਿਊ। ਅਸੀਂ ਤੇ ਹਲੇ ਆਏ ਸੀ ਉਦਾਂ ਹੀ ਕੰਮਕਾਰ ਹੀ ਵੇਖਣ ਤੇ ਤਿਆਰ ਹੋ ਗਏ ਹਲੇ ਆਉਣਾ। ਤੇ ਇੱਧਰ ਮੇਰੇ ਕਸ਼ਮੀਰੀ ਭਰਾ ਹੈ, ਚੈੱਕ ਕਰ ਸਕਦੇ ਹੋ। ਮੈਚ ਫਸਵਾਂ ਚੱਲ ਗਿਆ ਮੈਂ ਨਾ ਇਹਨਾਂ ਦਾ। ਠੀਕ ਹੈ ਜੀ, ਆਪਾਂ ਇਹ ਤਿਆਰ ਤਿਉਰ ਹੋਣ ਕਰਦੇ, ਤਿਆਰ ਤਿਉਰ ਹੋ ਗਏ। ਥੋੜੀ ਜਿਹੀ ਡਰੈਲ ਡਰੂਲ ਕਰਾਉਣੀ ਬਸ ਵਾਲਾਂ ਨੂੰ ਤੇ ਉਹ ਕਰਾ ਲੈਂਦੇ ਆ। ਤੇ ਰਵੀ ਨੂੰ ਕੀਤਾ ਹੁਣੇ ਹੁਣ, ਰਵੀ ਵੀ ਲੱਗਾ ਹੁਣ। ਤੇ ਬਾਬੇ ਉਹ ਟੋਰ ਟੂਰ ਆਪਾਂ ਇੰਨੀ ਕੈਮ ਨਹੀਂ ਕੱਢੀ। ਕੱਪੜੇ ਤੇ ਅਸੀਂ ਪਹਿਲੇ ਹੀ ਪਾਉਣੇ ਪੈ ਗਏ ਮੈਨੂੰ, ਕਿਉਂਕਿ ਮੇਰਾ ਥੋੜਾ ਹੱਥ ਤੰਗ ਸੀ ਤੇ ਤਾਂ ਕਰਕੇ ਮੇਰੇ ਕੋਲ ਲੈ ਲੋਏ ਨੇ ਗਏ। ਤੇ ਹੈਗਾ ਆਪਣੇ ਖਾਸ ਭਰਾ ਦਾ ਵਿਆਹ ਸੀ। ਬਾਕੀ ਤੁਹਾਨੂੰ ਪਤਾ ਯਾਰ ਜੇਬ ਵੇਖ ਕੇ ਚੱਲਣਾ ਪੈਂਦਾ ਹੀ ਜਾਨ ਮੇਰੀਏ, ਹਨਾ। ਜਿੰਨਾ ਕੁ ਤੁਹਾਨੂੰ ਪਤਾ ਆਪਣੇ ਕੋਲ ਬਜਟ ਹੋਵੇ ਤੇ ਉਸ ਹਿਸਾਬ ਨਾਲ ਫਿਰ ਐਡਜਸਟ ਕਰਨੀ ਪੈਂਦੀ ਹੈ ਚੀਜ਼। ਤੇ ਸੋ ਚਲੋ ਕੋਈ ਨਹੀਂ, ਇਹ ਕੱਪੜਿਆਂ ਨਾਲ ਅੱਗੇ ਵੀ ਤੁਸੀਂ ਆਪਾਂ ਨੂੰ ਵੇਖਿਆ ਹੋਊਗਾ ਬਲੌਗ 'ਚ। ਚਲੋ ਕੋਈ ਨਹੀਂ, ਪਰ ਚਲੋ ਮਿਲਦੇ ਹਾਂ ਜਾ ਕੇ। ਭਰਾ ਦਾ ਹੁਣੇ ਮੈਨੂੰ ਫੋਨ ਆਇਆ ਸੀ, ਕਹਿੰਦਾ ਆ ਜਾ, ਕਿੱਥੇ ਰਹਿ ਗਿਆ, ਬਸ ਚੱਲੇ ਆਂ ਬਈ। ਤੇ ਵਲੌਗ ਦੇ ਨਾਲ ਜੁੜੇ ਰਹੋ, ਬਹੁਤ ਘੈਂਟ ਵਲੌਗ ਹੋਣ ਵਾਲਾ। ਮੈਂ ਨਾ ਉੱਥੇ ਦੇ ਨਜ਼ਾਰੇ ਤੁਹਾਨੂੰ ਦਿਖਾਉਂ। ਲਓ ਵੀ ਮਤਰੋ ਵਿਆਹ, ਲਓ ਵੀ ਮਤਰੋ ਵਿਆਹ ਵਾਲਾ ਘਰ। ਠੀਕ ਹੈ ਜੀ, ਚੱਲੇ ਬਸ ਆਪਾਂ ਵੀ।
ਜੋ ਮੁੰਡੇ ਹੋ ਗਏ ਰੈਡੀ ਰੂਡੀ, ਨਿਕਲ ਚੁੱਕੇ ਆ ਹੈ ਵੀ।
ਜਵੰਦਾ ਹੀ ਹੋਣੀ।
ਤੇ ਚੱਲੇ ਆ ਤੇ ਤਿਆਰ ਨਹੀਂ ਹੋਇਆ। ਇਹਨਾਂ ਦੇ ਕੰਮ ਉਹੀ ਰਹੇ ਆਗੇ ਬਸ।
ਮਾਮਾ ਮੈਂ ਫੇਰ
ਵੀ ਦੋ ਵਜੇ ਹੀ ਜਾਣਾ।
ਸਾਲਾ ਇੱਕ ਵਾਰੀ ਨਹੀਂ ਪੈਲਸ ਜਾ ਕੇ
ਇਹਨਾਂ ਦੋ ਵਜੇ ਜਾਣਾ।
ਉੱਤੇ ਕਿਹੜਾ ਪੈਸੇ ਗਿਆ ਤੇਰਾ ਪਾਪਾ ਗਿਆ।
ਤੇ ਕ- ਕਰਨ ਕੀ ਗਿਆ ਸੀ? ਥੱਦੀਆਂ ਜੀਆਂ ਥੱਦੀਆਂ ਜੀ।
ਤੁਹਾਨੂੰ ਕਹੀਂ।
ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ ਪੈਲਸ, ਤੁਸੀਂ ਚੈੱਕ ਕਰ ਸਕਦੇ ਜੀ। ਠੀਕ ਹੈ ਜੀ, ਤੇ ਪਹੁੰਚ ਚੁੱਕੇ। ਹੁਣ ਆਪਾਂ ਇੱਥੇ ਲਾਵਾਂਗੇ ਗੱਡੀ ਤੇ ਫਿਰ ਜਾਵਾਂਗੇ ਰਿਜ਼ੋਰਟ ਦੇ ਅੰਦਰ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਸਾਰੀ ਡੈਕੋਰੇਸ਼ਨ ਹੋਰ ਤੇ ਉੱਥੋਂ ਦਾ ਮਾਹੌਲ ਕੀ ਆ। ਬਾਬਿਓ, ਅਸੀਂ ਥੋੜੇ ਲੇਟ ਹੋ ਗਏ ਆ ਵੈਸੇ। ਚਲੋ ਆਜੋ, ਮਿਲਦੇ ਆ। ਲਓ ਵੀ ਮਿੱਤਰੋ, ਲਾਤੀ ਗੱਡੀ ਤੇ ਚੱਲੇ, ਚੱਲਣ ਡਿਆ ਕੰਮ।
ਕੀ ਆ ਡਿੱਗੀ ਖੁੱਲੀ ਹੋਣੀ ਆ।
ਕਰੋ ਚੈੱਕ ਮੇਰੇ ਵੀਰੋ ਪੈਲਸ।
ਜੋ ਕਹੀਏ ਸੋ ਕਰਨਾ ਜਾਣਦੇ ਆ।
ਚੱਲ ਭਾਜੀ, ਹੋਰ ਜੀ ਠੀਕ ਠਾਕ?
ਸਾਨੂੰ ਆਉਂਦੀ ਏ ਸਮੇਂ ਦੀ
ਬੜੀ ਬਣਾਈ ਮੇਰੀ।
ਸਤਿ ਸ਼੍ਰੀ ਅਕਾਲ ਜੀ।
ਮੇਰੀ ਬਣਾ ਥੋੜੀ।
ਨਾਇਗਰਾ ਫਾਲ ਵਿੱਚ
ਰੰਗ ਮਹਿਫਲ ਚ ਭਰਨਾ ਜਾਣਦੇ ਆ।
ਕਰੋ ਗੱਲ।
ਗੁਰੂਆਂ ਪੀਰਾਂ ਬਖਸ਼ਿਆ ਸਾਨੂੰ ਸੋਹਣਾ ਦੇਸ਼ ਪੰਜਾਬ।
ਲਓ ਵੀ ਬਾਬਿਓ, ਆਪਣਾ ਇੱਕ ਭਰਾ ਰਹਿ ਗਿਆ ਸੀ ਤੇ ਆਪਾਂ ਚੱਲੇ ਉਹਨੂੰ ਲੈਣ। ਠੀਕ ਹੈ ਜੀ, ਤੇ ਚੱਲੇ ਆ ਵੀ ਮੇਰੇ ਵੀਰੋ। ਲਓ ਵੀ ਰਾਣੀ ਸੁੰਦਰਾ ਪਾਤੀ ਹੁਣ ਆਪਾਂ। ਮੈਂ ਨਾ ਸਾਰੇ ਬੰਦੇ ਚਲ ਗਏ ਆ ਤੇ ਬਸ ਇਹਦਾ ਗਾਂਧੀ ਕੋਈ ਨਹੀਂ ਹਾਲ, ਹਲੇ ਤੱਕ ਨਹੀਂ ਰੈਡੀ ਹੋਇਆ ਗਿਆ ਇਹਦੇ ਕੋਲ।
ਆਵੇ ਕਰਵਾਉਣ ਡਿਆ। ਹੈਂ?
ਠੀਕ ਹੈ ਵੀਰ।
ਆ ਗਿਆ ਮੈਂ ਬਸ।
ਚੱਲ। ਲਓ ਵੀ ਮਿੱਤਰੋ, ਕੰਮ ਸ਼ਗਨੀ ਔਰ ਸ਼ਗਨੀ ਹੋਇਆ ਪਿਆ ਹੈ ਪੂਰਾ। ਲਓ ਵੀ ਮਿੱਤਰੋ, ਥੋੜਾ ਕੰਮ ਦੇ ਕਰਕੇ ਬਲੌਗ ਆਪਣੇ ਕੋਲ ਬੰਦ ਨਹੀਂ ਚੁੱਕਿਆ ਤੇ ਹੁਣ ਬਸ ਘਰਾਂ ਨੂੰ ਵਾਪਸੀ ਆ ਤੇ ਜਾ ਕੇ ਲਾਉਂਦੇ ਆ ਰੌਣਕ ਜਾਗੋ 'ਚ। ਠੀਕ ਹੈ ਜੀ, ਵੇਖ ਸੱਜੇ ਤੇ ਤੁਸੀਂ, ਹਾਲੇ ਤੱਕ ਅਸੀਂ ਵਿਆਹ 'ਚ ਹੀ ਆ, ਸਮਾਨ ਸਮੂਨ ਰੱਖਦੇ ਪਏ ਅਸੀਂ। ਲਓ ਵੀ ਮਿੱਤਰੋ, ਚੱਲੇ ਹੁਣ ਅਸੀਂ ਘਰਾਂ ਦੇ ਬਾਅਦ ਜਾ ਕੇ ਨੱਚਦੇ ਖੇਡਦੇ ਆ।
ਇਹ ਕਰਕੇ
ਲਓ ਵੀ ਮਿੱਤਰੋ, ਮੈਂ ਕਹਿੰਦਾ ਪੂਰੀ ਇੱਥੇ ਗਮ ਹੋ ਗਿਆ ਮਾਹੌਲ ਡਿਆ ਜੇ ਕੰਮ ਤੇ ਹਨੇਰਾ ਸਾਨੂੰ ਇੰਨਾ ਕੁ ਹੋ ਗਿਆ ਨਾ ਇੱਥੇ, ਮੈਂ ਨਾ ਕੋਈ ਕੁਝ ਨਾ ਪੁੱਛੋ। ਠੀਕ ਹੈ ਜੀ, ਹਨੇਰਾ ਬਹੁਤ ਜ਼ਿਆਦਾ ਹੋ ਗਿਆ ਤੇ ਆ ਵੀ ਹੁਣ ਅਸੀਂ ਲਾਸਟ ਤੇ ਚੱਲੇ ਨੇ। ਮੈਂ ਨਾ ਅਸੀਂ ਹੁਣ ਸਵੇਰੇ ਚੰਗੀ ਤਰ੍ਹਾਂ ਵੇਖਾਂਗੇ ਵਿਆਹ ਤੇ। ਠੀਕ ਹੈ ਜੀ, ਤੇ ਜਾ ਕੇ ਘਰ ਲਾਉਂਦੇ ਆ ਰੌਣਕ, ਉਹ ਵੀ ਤੁਹਾਨੂੰ ਸਾਰੀ ਬਲੌਗ 'ਚ ਦਿਖਾਵਾਂਗੇ। ਬਲੌਗ ਦੇ ਨਾਲ ਬਸ ਬਾਬੇ ਜੁੜੇ ਹੋ ਰਹੋ, ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਰਸਤੇ ਦੇ ਵਿੱਚੋਂ ਪਹੁੰਚ ਚੁੱਕੇ ਆ ਮੇਰੇ ਵੀਰੋ ਪੰਪ ਦੇ ਤੇ ਗੱਡੀ 'ਚ ਥੋੜਾ ਤੇਲ ਘੱਟ ਸੀ, ਤਾਂ ਕਰਕੇ ਵੀ ਤੇਲ ਪਵਾ ਲਈਏ।
ਓਏ ਉਹਨੂੰ ਕਹ ਦੋ ਹਜ਼ਾਰ ਦਾ ਤੇਲ। ਓਏ ਪੰਜ ਸੌ ਚ ਆਪਣੀਆਂ ਆ ਜੂਗੀਆਂ ਵਾ ਬੋਤਲਾਂ, ਜਲਦੀ ਦੱਸ।
ਤੇ ਆਹ ਪਤੰਦਰ ਰੁੱਸ ਗਿਆ ਜੇ, ਪਾਣੀ ਕਿਹੜੀ ਗੱਲੋਂ? ਕੀ ਗੱਲ ਵੀਰ?
ਉਹ ਦੱਸਦਾ ਨਹੀਂ ਆ ਯਾਰ।
ਓ
ਕੀ ਆ?
ਕੀ?
ਰੁੱਸਿਆ ਕਿਹੜੀ ਗੱਲੋਂ? ਕਿੰਨੇ ਦਾ ਪਾਉਣਾ ਵਾ?
ਆ ਦੋ ਹਜ਼ਾਰ ਦਾ ਪਾ ਦੋ।
ਰੁੱਸਿਆ ਕਿਹੜੀ ਗੱਲੋਂ ਆ?
ਮੈਨੂੰ ਨਹੀਂ ਪਤਾ ਯਾਰ, ਕੈਮਰਾ ਨੂੰ ਕਰ ਲਾ, ਤੈਨੂੰ ਮੈਂ ਕਹਿਣ ਡਈ। ਉਹ ਤੂੰ
ਰੁੱਸਿਆ ਕਿਹੜੀ ਗੱਲੋਂ ਪਹਿਲਾਂ ਇਹ ਦੱਸ। ਉਹ ਭਰਾਵਾ, ਕਿਹੜੀ ਗੱਲ ਦਾ ਰੋਸਾ ਵਾ ਤੇਰਾ? ਮਾਮਾ ਹਰ ਵਾਰੀ ਇਹੋ ਗੰਦ ਹੁੰਦਾ।
ਗੰਦ ਦੀ ਗੱਲ ਹੈ।
ਵਿਆਹ 'ਚ ਵੀ ਰੁੱਸ ਗਿਆ ਵਾ। ਬਾਬੇ ਹੁਣ ਪਹੁੰਚ ਚੁੱਕੇ ਆਂ ਅਸੀਂ ਘਰ ਦੇ, ਹੁਣ ਘਰੇ ਲਾਵਾਂਗੇ ਪੂਰੀਆਂ ਰੌਣਕਾਂ। ਮੈਂ ਨਾ ਟੈਨਸ਼ਨ ਨਾ ਲਓ, ਭੰਗੜੇ ਦੀ ਵੀ ਲਹਿਰ ਕੱਢਣ ਆਏ। ਅਰੇ ਵੀਰੋ, ਜਾਗੋ ਵਾਲੇ ਬੰਦੇ ਵੀ ਮੈਂ ਨਾ ਪੂਰੇ ਰੈਡੀ ਆ ਗਏ ਭਰਾ ਆਪਣੇ। ਓਕੇ ਰੈਡੀ ਆ ਕੰਮ।
ਉਹ ਨੀ ਲੈਟ ਮਾਰਦਾ ਨੀ ਫਲੈਸ਼ ਮਾਰਦਾ, ਮਾਰਦਾ ਨੀ ਫਲੈਸ਼ ਮਾਰਦਾ, ਉਹ ਤੇਰਾ ਨੱਚਦੀ ਦਾ ਸਿਰ ਮੈਨੂੰ ਪਤਾ ਲੱਗ ਗਿਆ, ਮੁੰਡਾ ਮੂਵੀ ਵਾਲਾ ਖਿੱਚ ਮੇਰੀ।
ਆਹਾ ਆਹੋ,
ਜਾਗੋ ਤਿਆਰ ਆ ਤੁਹਾਡੀ? ਆਈ ਰੈਡੀ ਆ ਜੀ ਅਸੀਂ।
ਕੀ ਲਿਖਾ ਲਿਆ ਯੂ ਆ ਵੇ, ਮਤਲਬ ਮਹਿੰਦੀ ਨਾਲ ਹੱਥ ਰੰਗੇ ਗਏ ਵੀਰ ਦੇ।
ਉਹ ਟੀ ਕਿਹੜੇ ਹਿਸਾਬ ਨਾਲ ਬਣਾਤੀ ਆ? ਟੀ ਦੀ ਡੰਡੀ ਟਿੱਕੀ ਆ।
ਸਾਰਿਆਂ ਨੂੰ ਚਾਅ। ਹਾਂਜੀ ਭਾਈ ਜੀ, ਹਰਿਆ ਹਰਿਆ ਚਾਹ ਮੁੰਡੇ ਦੀਆਂ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀਆਂ ਭੈਣਾਂ ਨੂੰ, ਗੋਡੇ ਗੋਡੇ ਚਾਅ। ਫੌਜੀ ਸਾਹਿਬ ਦੇ ਮਾਮਾ ਜੀ।
ਪਹਿਲਾਂ ਇੱਧਰੋਂ ਕਹਿੰਦੇ ਸੀ, ਓਏ ਉਧਰ ਨੂੰ ਜਾਣਾ।
ਉਹ ਬੱਲੇ ਪਈ ਹੁਣ ਜਾਗੋ।
ਓ ਬੱਬੀਆ ਓ ਨੀਂਦਾ ਉਹ ਤੇਰੀ ਤਾਂ ਆਵਾਜ਼ ਨਹੀਂ।
ਪਿੱਛੇ ਪਿੱਛੇ ਰੋਟੀ ਤੇ ਖੋਖਲੇ ਦੀ ਭਾਂਦੀ, ਉਹ ਰੋਟੀ ਤੇ ਖੋਖਲੇ ਦੀ ਭਾਂਦੀ, ਹੱਥਾਂ ਤੇ ਲਾਵੇ ਮਹਿੰਦੀ।
ਪ੍ਰੀਤ, ਪ੍ਰੀਤ ਓਏ।